ਬਾਹਰ ਹੀ ਆ ਮੈਂ, ਅੰਦਰ ਥੋੜੀ ਆ।
ਆਜੋ ਆਜੋ, ਬਾਹਰ ਆਜੋ।
ਅੰਦਰ ਉਹ ਹੁੰਦੇ ਆ, ਮੈਂ ਬਾਹਰ ਹਮੇਸ਼ਾ ਬਾਹਰ ਹੀ ਰਹਿੰਦਾ।
ਅਸੀਂ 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 ਤੇ ਚਾਹੁੰਦੇ ਵੀ ਚਲੋ ਵੀ ਅੰਦਰ ਹੋ, ਠੀਕ ਹੈ ਜੀ, ਚੰਗੀ ਗੱਲ ਹੈ ਬਾਹਰ।
ਜਦੋਂ ਕੰਮ ਚੰਗੇ ਕਰਾਂਗੇ, ਅੰਦਰ ਕੌਣ ਕਰੂਗੀ?
ਹਾਂਜੀ, ਬਿਲਕੁਲ ਠੀਕ ਆ।
ਹਾਂਜੀ ਭਾਜੀ,
ਚਲੋ ਜੀ, ਆਪਣਾ ਇਦਾਂ ਮਾੜਾ ਪਿੱਛੇ ਪਿੱਛੇ। ਸਵਾਲ ਹੈ ਕੁਝ ਜਨਤਾ ਦੇ, ਆਪਣਾ ਖਾਸ ਤੌਰ ਤੇ ਕਿਸਾਨ ਅੰਦੋਲਨ ਨੂੰ ਲੈ ਕੇ।
ਮੇਰੇ ਵੀ ਕੋਈ ਸਵਾਲ ਹੈਗੇ ਤੁਹਾਨੂੰ।
ਸਾਨੂੰ ਤਾਂ
ਅਸੀਂ ਅਸੀਂ
ਮੇਰਾ ਇੱਕ ਸਵਾਲ
ਮੈਂ ਕਰ ਦਿੰਦਾ,
ਅਸੀਂ
ਹੈਗਾ ਤੁਹਾਨੂੰ, ਇੱਕ
ਮੇਰਾ ਇੱਕ ਸਵਾਲ ਆ।
ਅਸੀਂ ਅਸੀਂ ਅਸੀਂ
ਸਵਾਲ।
ਇੱਕ ਨੂੰ ਕਿਉਂ ਰੁਕ ਜੀਏ?
ਅੱਜ ਅਸੀਂ ਆਏ ਆ, ਅਸੀਂ ਅੱਜ ਆਏ ਅਸੀਂ ਅੱਜ ਆਏ ਹਾਂ ਸਵਾਲ ਕਰਨ ਵਾਸਤੇ।
ਅਸੀਂ ਵੀ ਆਮ ਜਨਤਾ ਹੀ ਸਵਾਲ ਨਹੀਂ ਕਰ ਸਕਦੇ।
ਮੇਰੀ ਗੱਲ ਸੁਣੋ, ਮੈਂ ਆਪਾਂ ਆਪਾਂ ਬੜੀ ਵਾਰੀ ਮਿਲੇ ਆ, ਤੁਹਾਡੀ ਮੈਡੀਕਲ ਦੀ ਦੁਕਾਨ ਆ, ਮੈਂ ਤੁਹਾਡੀ ਦੁਕਾਨ ਤੇ ਵੀ ਬੜੀ ਵਾਰੀ ਗਿਆ, ਬੜੀ ਵਾਰੀ ਮੈਂ ਮਿਲਿਆ ਤੁਹਾਨੂੰ।
ਅੱਜ ਅੱਜ ਬੜੀ ਵਾਰੀ ਮਿਲਿਆ, ਠੀਕ ਆ। ਉਹ ਮੈਂ ਕਹਿੰਦਾ ਜੀ ਉਹ ਠੀਕ ਆ, ਉਹ ਆਪਣੀਆਂ ਚੀਜ਼ਾਂ ਠੀਕ ਆ ਆਪਣੀ ਥਾਂ ਤੇ।
ਹਾਂ
ਇੱਥੇ ਆ ਜਨਤਾ ਦੇ ਸਵਾਲ ਆ ਭਈ ਜਿਹੜਾ ਅੰਦੋਲਨ ਆਪਣਾ ਚੱਲ ਰਿਹਾ, ਉਹਦੀਆਂ ਜੋ ਮੰਗਾਂ ਆ, ਕੀ ਆਪਾਂ ਉਹਨਾਂ ਮੰਗਾਂ ਦੇ ਨਾਲ ਸਹਿਮਤ ਆ ਸਾਰੀਆਂ ਦੇ ਨਾਲ?
ਹਾਂ ਹੂੰ ਹੂੰ ਬਿਲਕੁਲ ਸਹਿਮਤ ਹਾਂ ਜੀ। ਸਾਡੇ ਭਗਵੰਤ ਮਾਨ ਸਾਹਿਬ ਦੋ ਦੋ ਵਜੇ ਤੱਕ ਕੇਂਦਰ ਦੇ ਮੰਤਰੀਆਂ ਨਾਲ ਬੈਠ ਕੇ ਦੋ ਦੋ ਤਿੰਨ ਤਿੰਨ ਵਜੇ ਤੱਕ ਮੀਟਿੰਗਾਂ ਕਰਦੇ ਰਹੇ, ਕਰਦੇ ਰਹੇ, ਜਾਂਦੇ ਰਹੇ। ਕੋਈ ਮੁੱਖ ਮੰਤਰੀ ਗਿਆ?
ਸਾਨੂੰ ਸਾਡੀ
ਅੱਜ ਮੈਂ ਜਿੱਥੋਂ ਦੀ ਲੰਘ ਕੇ ਆਉਣ ਡਿਆ, ਮੈਂ ਇੱਕ ਮੋਟਰ ਬੰਦ ਨਹੀਂ ਵੇਖੀ। ਸਾਰੀ ਇੰਨੀ ਬਿਜਲੀ
ਬੱਤੀ ਕਿੰਨੀ ਆਉਂਦੀ? ਬਾਰਾਂ ਬਾਰਾਂ ਘੰਟੇ ਬਿਜਲੀ
ਅਸੀਂ ਅਸੀਂ ਕਹਿੰਦੇ
ਸਪਲਾਈ ਆਉਣ ਡਈ ਆ ਨਾ,
ਆਉਣ ਡਈ ਆ, ਸਾਰਾ ਕੁਝ।
ਆ, ਅਸੀਂ ਵੇਖੋ ਵੇਖੋ ਮੇਰੀ
ਇੰਨੀ ਬਿਜਲੀ ਸਪਲਾਈ
ਜੇ ਨਹੀਂ ਬੱਤੀ ਆਉਂਦੀ
ਮੇਰੀ ਵੇਖੋ,
ਆਉਣ ਡਈ ਆ, ਮੈਂ ਨਹੀਂ ਅੱਜ ਤੱਕ
ਵੇਖੋ ਵੀ ਨਹੀਂ ਆਉਂਦੀ ਆ।
ਅਸੀਂ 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 ਇਹਦੇ ਤੇ ਅਸੀਂ ਇਹਦੇ ਤੇ ਅਸੀਂ ਕਹਿ ਰਹੇ ਆ ਜੀ, ਅਸੀਂ
ਜਿੰਨੇ ਮੈਨੂੰ ਲੋਕ ਨਾ ਐ ਐ ਕਰਨ ਡਏ ਮੇਰੇ ਤੇ, ਤੁਸੀਂ ਕਿਸਾਨਾਂ ਨੂੰ ਉਹ ਕੁਝ ਦੇ ਦਿੱਤਾ ਜਿਹੜਾ।
ਕਿੰਨਾ ਕੁ ਮਿਲਦਾ ਵੀਰ ਮੇਰਾ ਗੱਲ
ਅਸੀਂ ਕਹਿ ਰਹੇ ਐਮਐਸਪੀ ਖਰੀਦ ਦਾ ਗਰੰਟੀ ਕਾਨੂੰਨ ਜੇ ਤੁਹਾਡੀ ਸਰਕਾਰ ਉੱਤੇ ਆਉਂਦੀ ਆ, ਹਾਂਜੀ, ਕੀ ਉਹ ਬਣਾਇਆ ਜਾਊਗਾ?
ਹਾਂ, ਵੇਖੋ ਜੀ, ਆਪਣੇ ਸਾਰੇ ਸਾਰੇ ਹੀ ਆਪਾਂ ਮਸਲੇ ਜਿਹੜੇ ਆ, ਸਾਡੀ ਲੀਡਰਸ਼ਿਪ ਜਿਹੜੀ ਆ, ਸਾਰੇ ਸਾਰਿਆਂ ਦੇ ਨਿਗਾਹ ਦੇ ਵਿੱਚ ਨੇ, ਅਸੀਂ ਸਾਰੇ ਹੀ ਕਰ ਰਹੇ ਆ।
ਹਾਂ, ਹੂੰ ਹੂੰ
ਦੇਖੋ ਦੇਖੋ ਮੇਰੀ ਗੱਲ ਸੁਣੋ, ਮੇਰੀ ਡਿਊਟੀ ਮਾਨ ਸਾਹਿਬ ਨੇ ਲਾਈ ਬਤੌਰ ਬਿਜਲੀ ਮੰਤਰੀ। ਤੁਸੀਂ ਮੈਨੂੰ ਇੱਕ ਗੱਲ ਦਾ, ਤੁਸੀਂ ਮੇਰੀ ਗੱਲ ਦਾ ਤੇ ਜਵਾਬ ਹੀ ਨਹੀਂ ਦਿੰਦੇ।
ਅਸੀਂ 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 ਅਸੀਂ
ਆ ਗੱਲ
ਤੁਸੀਂ
ਅਸੀਂ
ਸੁਣੋ ਨਾ, ਸਾਹਿਬ ਦੀ ਗੱਲ
ਬੱਤੀ ਆ
ਇੱਥੇ ਅਸੀਂ
ਸੁਣੋ।
ਰਹੀ ਕਿ ਨਹੀਂ ਆ ਰਹੀ, ਇਹ ਦੱਸੋ ਮੈਨੂੰ।
ਅਸੀਂ ਇੱਥੇ ਅਸੀਂ ਇੱਥੇ ਤੁਹਾਡੇ
ਬੱਤੀ ਚੱਲ ਰਹੀ
ਬੱਤੀ ਆ ਰਹੀ?
ਵੇਖੋ,
ਬੱਤੀ ਆ
ਉਹ ਯਾਰ, ਕੋਈ ਕਿਸੇ ਦੀ
ਤੁਸੀਂ ਐਮਐਸ
ਪਹਿਲਾ ਮਸਲਾ ਬੱਤੀ ਦਾ ਜੀ।
ਗੱਲ ਸੁਣ ਸੁਣ ਵੀ ਲਈਦੀ
ਸੁਣੋ ਤਾਂ
ਅਸੀਂ
ਹੁੰਦੀ ਆ
ਸਹੀ ਯਾਰ,
ਐਮਐਸਪੀ ਦੀ ਗੱਲ ਕਰ ਰਹੇ ਆ, ਅਸੀਂ ਅਸੀਂ ਮਗਰੋਂ ਮਗਰ ਮਗਰੋਂ ਮਗਰ ਮਗਰੋਂ ਮਗਰੋਂ ਬੱਤੀ ਤੇ ਆਵਾਂਗੇ, ਆਵਾਂਗੇ ਮਗਰੋਂ ਬੱਤੀ ਤੇ।
ਯਾਰ। ਤੁਸੀਂ ਬੱਤੀ ਬੱਤੀ ਦੀ ਕੋਈ ਕੀਮਤ ਨਹੀਂ ਆ। ਐਮਐਸਪੀ ਤਾਂ ਆਊਗੀ ਜੇ ਬੱਤੀ ਆਊਗੀ ਤੇ ਖੇਤ ਹੋਊਗਾ। ਹਾਂ, ਨਹੀਂ, ਪਹਿਲਾਂ ਪਹਿਲਾਂ ਬੱਤੀ ਤੇ ਆਓ,
ਨਾ ਨਾ, ਤੁਸੀਂ
ਬੱਤੀ ਤੇ
ਪਹਿਲਾਂ ਬੱਤੀ ਤੇ ਆਓ।
ਤੁਸੀਂ ਇੱਥੇ ਬਿਜਲੀ ਮੰਤਰੀ ਤੌਰ ਤੇ ਆਏ ਜੇ,
ਆ ਯਾਰ।
ਯਾਰ, ਮੈਂ ਬਿਜਲੀ ਮੰਤਰੀ ਆ,
ਤੁਸੀਂ ਬਿਜਲੀ ਮੰਤਰੀ ਤੌਰ ਤੇ
ਬਿਜਲੀ ਮੰਤਰੀ ਆ ਉਹ।
ਬਿਜਲੀ ਮੰਤਰੀ ਆ ਮੈਂ
ਆਏ ਨਾ, ਬਿਜਲੀ ਮੰਤਰੀ ਤੌਰ ਤੇ ਆਏ ਕਿ ਜਾਂ ਐਮਪੀ ਦੀ ਕੁਰਸੀ ਵਾਸਤੇ ਵੋਟਾਂ ਵਾਸਤੇ ਆਏ?
ਯਾਰ। ਸਾਰੇ ਭਾਰਤ ਚ ਐਮਪੀ ਦੀਆਂ ਚੋਣਾਂ ਹੋ ਰਹੀਆਂ ਨੇ।
ਮੈਂ ਬਿਲਕੁਲ ਬਿਲਕੁਲ ਇਹੀ ਚੀਜ਼ ਹੁਣ ਸਮਝਿਓ ਇਸ ਚੀਜ਼ ਨੂੰ, ਜੇ ਅਸੀਂ ਐਮਪੀ ਦੀ ਸੀਟ ਵਾਸਤੇ ਆਏ ਆ ਨਾ, ਮੈਂ ਕਹਿੰਦਾ ਵੇਖੋ, ਮੈਂ ਕਹਿੰਦਾ ਜੀ ਅਸੀਂ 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 ਕਹਿੰਦੇ ਆ, ਵੇਖੋ ਭਾਈ ਸਾਹਿਬ, ਭਾਈ ਸਾਹਿਬ, ਅਸੀਂ ਵੇਖੋ, ਅਸੀਂ ਆਮ ਆਦਮੀ ਪਾਰਟੀ
ਮੈਂ ਸਾਰੀ ਗੱਲ ਸਮਝਦਾ, ਤੁਸੀਂ ਪਹਿਲਾਂ ਮੈਨੂੰ ਦੱਸੋ ਬਿਜਲੀ ਆਉਂਦੀ ਕਿ ਨਹੀਂ? ਉਹ ਇੱਕ ਨਾਰਾ ਤੇ ਲਾ ਦਿਓ ਬਿਜਲੀ ਆਉਂਦੀ ਆ। ਇੱਕ ਨਾਰਾ ਤੇ ਲਾ ਦਿਓ ਬਿਜਲੀ ਆਉਂਦੀ ਆ। ਭਗਵੰਤ ਮਾਨ ਸਾਹਿਬ ਜਿੰਦਾਬਾਦ। ਮੁਰਦਾਬਾਦ ਮੁਰਦਾਬਾਦ।
ਭਗਵੰਤ ਮਾਨ ਜਿੰਦਾਬਾਦ। ਚੇਅਰਮੈਨ ਹੋ ਗਏ।
ਹਰਭਜਨ ਸਿੰਘ ETO ਕਿਸਾਨਾਂ ਦੇ ਸਵਾਲਾਂ ਤੋਂ ਭਗੌੜੇ ਹੋਏ, ਜਿਹੜੇ ਸਵਾਲਾਂ ਦੇ ਜਵਾਬ ਜਿਹੜੇ ਨਹੀਂ ਦੇ ਕੇ ਗਏ।
ਜਿੱਥੋਂ ਤੱਕ ਜਿੱਥੋਂ ਤੱਕ ਭੱਜੋਗੇ, ਉੱਥੋਂ ਤੱਕ ਹੀ ਭੱਜਾਂਗੇ। ETO ਸਾਹਿਬ, ਭੱਜੋ, ਤੁਸੀਂ ਸਾਰੇ ਸਵਾਲਾਂ ਤੋਂ ਭੱਜਣਾ। ਅਜੇ ਸਵਾਲ ਕਰੋ ਸਰਦਾਰ ਜੀ ਸਾਹਿਬ, ਮੁਰ ਕਰੋ ਨਾਅਰੇਬਾਜ਼ੀ। ਆਮ ਆਦਮੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਵਾਲਾਂ ਭਗੌੜੇ ਆਮ ਆਦਮੀ ਪਾਰਟੀ ਦਾ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਭਜਨ ਸਿੰਘ ETO ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਦਾ ਭਗੌੜਾ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਦੇ ਜਵਾਬ ਨਾ ਦੇਣ ਵਾਲੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਲੋਕਾਂ ਨਾਲ ਵਾਅਦੇ ਕਰਕੇ ਭੱਜਣ ਵਾਲੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਭਜਨ ਸਿੰਘ ETO ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਿਹੜੇ ਪਿੰਡ 'ਚ ਸਾਦੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਆਪ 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 ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕਵਲੀ ਸੈਦੋਲੇ ਗੱਲ ਕਰੇ। ਰਸਤਾ ਖਾਲੀ ਕਰ ਦਿਓ ਜੀ, ਰਸਤਾ ਖਾਲੀ ਕਰ ਦਿਓ, ਗੱਡੀਆਂ ਛੱਡ ਦਿਓ। ਇਸ ਟਾਈਮ ਅਸੀਂ ਪਿੰਡ ਆਪਣਾ ਕੋਟ ਖਹਿਰਾ ਦੇ ਵਿੱਚ ਖੜੇ ਆ ਤੇ ਇੱਥੇ ਆਪਣੇ ਪੰਜਾਬ ਦੇ ਬਿਜਲੀ ਮੰਤਰੀ ETO ਹਰਭਜਨ ਸਿੰਘ ਜਿਹੜੇ ਆ, ਉਹ ਆਏ ਸੀਗੇ ਐਮਪੀ ਦੀ ਜਿਹੜੀ ਇਲੈਕਸ਼ਨ ਹੋ ਰਹੀ ਆ ਉਹਦਾ ਪ੍ਰਚਾਰ ਵਾਸਤੇ। ਤੇ ਇੱਥੇ ਸਵੇਰ ਤੋਂ ਲਗਭਗ ਅੱਠ ਵਜੇ ਤੋਂ ਕਿਸਾਨ ਇੱਥੇ ਬੈਠੇ ਉਡੀਕ ਰਹੇ, ਵੱਡੀ ਗਿਣਤੀ ਤੁਸੀਂ ਵੇਖ ਸਕਦੇ ਮੌਜੂਦ ਨੇ। ਤੇ ਆਉਣ ਵਾਲੇ ਆਉਣ ਵਾਸਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲ ਕਰਕੇ, ਇੱਥੇ ਡੀਐਸਪੀ ਜੰਡਿਆਲਾ ਸਾਡੇ ਨਾਲ ਮੌਜੂਦ ਹੈ, ਇਸ ਟਾਈਮ ਮੌਕੇ ਤੇ ਮੌਜੂਦ ਆ, ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਤੁਹਾਡੀ ਗੱਲਬਾਤ ਕਰਵਾਵਾਂਗੇ ਤੇ ਗੱਲਬਾਤ ਹੋਊਗੀ। ਜਿਸ ਤੋਂ ਬਾਅਦ ਵਿੱਚ ETO ਸਾਹਿਬ ਇੱਥੇ ਆਏ ਆ, ਆਣ ਕੇ ਦੋ ਮਿੰਟ ਖੜੇ ਆ, ਆਪਣੀ ਪਾਰਟੀ ਦਾ ਏਜੰਡਾ ਲਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਆ, ਲੋਕਾਂ ਕੋਲੋਂ ਇਹ ਅਖਵਾਉਣ ਦੀ ਕੋਸ਼ਿਸ਼ ਕੀਤੀ ਆ ਕਿ ਬੱਤੀ ਬਹੁਤ ਆ ਰਹੀ ਆ। ਅਸੀਂ ਕਿਹਾ ਬੱਤੀ ਦੇ ਸਵਾਲਾਂ ਤੇ ਆਵਾਂਗੇ, ਅਸੀਂ ਕਿਹਾ ਸੀ ਪੀਪੀਏ ਦੇ ਸਵਾਲਾਂ ਤੇ ਆਵਾਂਗੇ, ਜਿਹੜੇ ਪਾਵਰ ਪਰਚੇਜ਼ ਦਾ ਐਗਰੀਮੈਂਟ ਤੁਸੀਂ ਕਿਹਾ ਸੀ ਅਸੀਂ ਰੱਦ ਕਰਾਂਗੇ, ਪਰ ਤੁਸੀਂ ਰੱਦ ਨਹੀਂ ਕੀਤੇ। ਉਹ ਕਿਉਂ ਨਹੀਂ ਕੀਤੇ, ਸਵਾਲ ਉਹ ਵੀ ਪੁੱਛਾਂਗੇ। ਪਰ ਲੋਕਾਂ ਦੇ ਵਿੱਚ ਆਪਣਾ ਏਜੰਡਾ ਲਾਉਣਾ ਚਾਹੁੰਦੇ ਸੀਗੇ ਕਿ ਸ਼ਾਇਦ ਮੈਂ ਕਹਿ ਕੇ ਪੁੱਛ ਕੇ ਵੀ ਬੱਤੀ ਆ ਰਹੀ ਆ। ਅਸੀਂ ਨਾ ਬੱਤੀ ਕਿਉਂ ਆਵੇ, ਬੱਤੀ ਆਉਂਦੀ ਹੋਵੇ, ਵੀਹ ਵਾਰੀ ਆਉਂਦੀ ਹੋਵੇ, ਨਹਿਰਾਂ ਦਾ ਪਾਣੀ ਕਿਉਂ ਨਹੀਂ ਆ ਰਿਹਾ? ਅੱਜ ਸਾਨੂੰ ਜ਼ਰੂਰਤ ਹੈ ਜੀ ਧਰਤੀ ਹੇਠਲਾ ਪਾਣੀ ਬਚਾਉਣ ਦੀ, ਉਹਦੇ ਵਾਸਤੇ ਸੁੱਕੇ ਤਰੀਕੇ ਨਾਲ ਝੋਨਾ ਲੱਗ ਰਿਹਾ। ਅਸੀਂ ਕਹਿੰਦੇ ਬੱਤੀ ਤੁਸੀਂ ਦੇ ਕੇ ਇਸ ਟਾਈਮ ਦੇ ਉੱਤੇ ਉਹ ਕੰਮ ਕਰ ਰਹੇ ਜੇ ਜਿਹਦੇ ਤੁਸੀਂ ਖਿਲਾਫ ਆਏ ਸੀਗੇ ਕਿ ਅਸੀਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਾਂਗੇ। ਸੋ ਭਾਈ ਸਵਾਲਾਂ ਤੋਂ ਬਿਲਕੁਲ ਭਗੌੜੇ ਹੋਏ ਆ, ਇੱਕ ਵੀ ਸਵਾਲ ਦਾ ਜਵਾਬ ਇੱਥੇ ETO ਸਾਹਿਬ ਨਹੀਂ ਦੇ ਕੇ ਗਏ। ਤੇ ETO ਸਾਹਿਬ ਨੂੰ ਕਹਿਣਾ ਚਾਹੁੰਦੇ ਆ ਵੀ ETO ਸਾਹਿਬ ਕਿੱਥੇ ਜਾਣਾ ਵਾ? ਇੱਥੇ ਧਰਤੀ ਤੇ ਪ੍ਰਚਾਰ ਕਰਨਾ ਵਾ, ਇੱਥੇ ਏਰੀਆ 'ਚ ਪ੍ਰਚਾਰ ਕਰਨਾ ਵਾ। ਤੁਸੀਂ ਜਿੱਥੇ ਜਾਓਗੇ, ਜਿੱਥੋਂ ਤੱਕ ਸਵਾਲਾਂ ਤੋਂ ਭੱਜੇ ਜਾਓਗੇ, ਉਹ ਭੱਜਣਗੇ। ਅੱਜ ਨਾਅਰੇਬਾਜ਼ੀ ਹੋਈ ਆ, ਮੁਰਦਾਬਾਦ ਦੇ ਨਾਅਰੇ ਲੱਗੇ ਆ। ਕਿਉਂ ਲੱਗਿਆ? ਕਿਉਂਕਿ ETO ਭਗੌੜਾ ਹੋਇਆ ਸਵਾਲਾਂ ਤੋਂ। ਇਸ ਲਈ ਕਿਉਂਕਿ ਕੱਲ ਪਰਸੋਂ ਕੁਲਦੀਪ ਧਾਲੀਵਾਲ ਸੀਗੇ, ਉਹਨਾਂ ਨੂੰ ਸਵਾਲ ਜਵਾਬ ਕੀਤੇ, ਉਹਨਾਂ ਸਾਡੇ ਨਾਲ ਵੀਹ ਮਿੰਟ ਖੜ ਕੇ ਗੱਲ ਕੀਤੀ ਸੀਗੀ, ਕਿਸੇ ਨੇ ਨਾਰਾ ਨਹੀਂ ਕੀਤਾ ਉਹਨਾਂ ਮੁਰਦਾਬਾਦ ਦਾ। ਪਰ ਜੇ ETO ਦੇ ਅੱਜ ਆਮ ਆਦਮੀ ਪਾਰਟੀ ਦੇ ਜੜ੍ਹਾਂ 'ਚ ਬਹਿਣਗੇ ETO ਸਾਹਿਬ, ਇਹ ਇਹਨਾਂ ਦੀ ਜਿਹੜੀ ਟੌਪ ਲੀਡਰਸ਼ਿਪ ਆ।